ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਖੂਹ ਵਾਲੇ ਤੇ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਭਾਜੀ ਨੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਸੀ। ਮੈਂ ਸਵੇਰੇ ਤਿਆਰ ਹੋ ਕੇ ਉਹਨਾਂ ਦੇ ਘਰ ਪਹੁੰਚ ਗਏ ਸੀ ਆਪਣਾ ਸੇਵਾ ਕਰਨ ਲਈ। ਇੱਥੇ ਮੈਂ ਭੈਣ ਜੀ ਮੇਰੀ ਤੁੜਕੇ ਤਿਆਰ ਕਰਦੇ ਸੀ। ਹਲਵਾਈ ਵੀ ਆ ਗਿਆ ਸੀ ਜਿਹਨੇ ਤੁੜਕੇ ਲਾਉਣੇ ਸੀ। ਮੈਂ ਆ ਕੇ ਖੀਰ ਬਣਾਉਣ ਲੱਗ ਪਈ। ਚੁੱਲ੍ਹੇ 'ਤੇ ਖੀਰ ਬਣਾਈ ਸੀ। ਤੋਂ ਬਾਅਦ ਭੈਣ ਜੀ ਹੁਣੀ ਦੂਜਿਆਂ ਨੇ ਪ੍ਰਸ਼ਾਦਿਆਂ ਦੀ ਸੇਵਾ ਕੀਤੀ। ਉਹ ਪ੍ਰਸ਼ਾਦੇ ਤਿਆਰ ਕਰਦੇ, ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਈ। ਉਹ ਕਹਿੰਦੇ, ਇੱਦਾਂ ਕਾਹਤੇ ਬਣਾਉਂਦੀ, ਮੇਰੇ ਤਾਂ ਕੱਪੜੇ ਵੀ ਨਹੀਂ ਵਧੀਆ। ਮੈਂ ਕਿਹਾ, ਇੱਦਾਂ ਹੀ ਹੁੰਦੇ ਆ ਸਾਰਿਆਂ ਦੇ ਕੱਪੜੇ। ਇੱਧਰ ਸਾਸੂ ਮਾਂ ਸਾਡੇ ਬੈਠੇ ਸੀਗੇ ਨਾਲ। ਇੱਧਰ ਭਾਜੀ ਦੀ ਨੂੰਹ ਲੱਗ ਪਈ ਪ੍ਰਸ਼ਾਦ ਬਣਾਉਣ। ਕਹਿੰਦੀ, ਪ੍ਰਸ਼ਾਦ ਮੈਂ ਬਣਾਉਂਦੀ ਹਾਂ ਲੋਹੇ ਦੀ ਕੜਾਹੀ 'ਚ, ਬਹੁਤ ਵਧੀਆ ਬਣਦਾ ਆ ਲੋਹੇ ਦੀ ਕੜਾਹੀ 'ਚ ਪ੍ਰਸ਼ਾਦ ਸੂਜੀ ਦਾ। ਨਾਲੇ ਪ੍ਰਸ਼ਾਦ ਬਣਾਈ ਜਾਂਦੇ ਸੀ, ਨਾਲੇ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ। ਪ੍ਰਸ਼ਾਦ ਬਣ ਗਿਆ, ਪ੍ਰਸ਼ਾਦਾ ਸਾਰਾ ਤਿਆਰ ਹੋ ਗਿਆ। ਫਿਰ ਪਾਠੀ ਸਿੰਘ ਨੇ ਆ ਕੇ ਅਰਦਾਸ ਕੀਤੀ। ਦਾਲਾਂ ਸਬਜ਼ੀਆਂ ਵੀ ਬਣ ਗਈਆਂ ਸੀ, ਪ੍ਰਸ਼ਾਦੇ ਵੀ ਤਿਆਰ ਹੋ ਗਏ ਸੀ। ਫਿਰ ਨੂੰਹ ਸਾਡੀ ਲੈ ਕੇ ਬਹਿ ਗਈ ਸੀ ਅੰਦਰ, ਸਾਰਾ ਪ੍ਰਸ਼ਾਦਾ ਤਿਆਰ ਹੋ ਗਿਆ ਰਸੋਈ 'ਚ ਵਰਤਾਉਣ ਲਈ। ਜਦੋਂ ਮੈਂ ਵੀਡੀਓ ਬਣਾਉਂਦੀ ਸੀ, ਉਹ ਮੂੰਹ ਮੂਹਰੇ ਥਾਲੀ ਕਰਦੀ ਸੀ, ਕਹਿੰਦੀ ਸੀ, ਮੇਰੀ ਨਾ ਵੀਡੀਓ ਬਣਾ। ਭੈਣ ਜੀ ਕਹਿੰਦੇ, ਲੈ ਮੇਰੀ ਬਣਾ, ਮੈਂ ਖਾਲੀ ਛਾਪਰ ਲੈ ਕੇ ਤੈਨੂੰ ਮਿਲਦੀ ਪਈ ਮੂਹਰੇ। ਬਸ ਹੁਣ ਤਿਆਰੀ ਆ ਪ੍ਰਸ਼ਾਦਾ ਛਕਾਉਣ ਦੀ। ਪਾਠੀ ਸਿੰਘ ਵੀ ਆ ਗਏ ਸੀਗੇ। ਇੱਧਰ ਮੇਰੇ ਸਰਦਾਰ ਜੀ ਆ ਗਏ ਸੀ ਪ੍ਰਸ਼ਾਦਾ ਦੀ ਸੇਵਾ ਕਰਨ ਨੂੰ, ਵਰਤਾਉਣ ਲਈ। ਮੈਨੂੰ ਕਹਿੰਦੇ ਸੀ, ਪਰੇ ਹੋ, ਅੱਗੇ ਫੋਨ ਲੈ ਕੇ ਘੁੰਮੀ ਜਾਂਦੀ ਆ ਤੂੰ। ਇੱਧਰ ਮੇਰਾ ਬੇਟਾ ਵੀ ਆ ਗਿਆ ਸੀ ਸੇਵਾ ਕਰਨ, ਕਿਉਂਕਿ ਭਾਜੀ ਆਪ ਤਾਂ ਇਸ ਦੁਨੀਆ 'ਤੇ ਹੈ ਨਹੀਂ ਗੇ, ਉਹਨਾਂ ਦਾ ਬੇਟਾ ਇਟਲੀ ਨੂੰ ਗਿਆ ਹੋਇਆ। ਇਸ ਕਰਕੇ ਇਹਨਾਂ ਨੇ ਪਿਓ ਪੁੱਤ ਨੇ ਦੋਨਾਂ ਨੇ ਸੇਵਾ ਸੰਭਾਲੀ। ਨਾਲ ਭੈਣ ਜੀ ਹੁਣੀ ਲੱਗ ਪਏ। ਇਹਨਾਂ ਦੇ ਘਰ ਹੀ ਸਿੱਖ ਬੈਠੇ ਸੀ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਪਾਠੀਆਂ ਦੇ ਹੱਥ ਸੁੱਚੇ ਬਾਬਿਆਂ ਦੇ ਕਰਵਾਏ। ਪਾਠੀ ਸਿੰਘਾਂ ਨੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ।
ਸ਼ਾਇਦ ਮੇਰੇ ਤੋਂ ਕਲਿੱਪ ਗਲਤ ਜੁੜ ਗਈ, ਭਾਂਡੇ ਪਹਿਲੇ ਚੱਕੇ ਸੀਗੇ, ਹੱਥ ਸੁੱਚੇ ਬਾਅਦ 'ਚ ਕਰਵਾਏ। ਸ਼ਾਇਦ ਮੈਂ ਇਹ ਕਲਿੱਪ ਗਲਤ ਜੋੜ ਦਿੱਤੀ ਵਿੱਚ, ਉਲਟ ਪੁਲਟ ਹੋ ਗਈ ਥੋੜ੍ਹੀ। ਕੋਈ ਨਹੀਂ, ਮਾਫ ਕਰਿਓ, ਪਹਿਲਾ ਵਲੌਗ ਆ। ਜੇ ਕੋਈ ਗਲਤੀ ਹੋਈ ਤਾਂ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇੱਥੇ ਆਹ ਚੀਜ਼ ਗਲਤ ਹੈ, ਇੱਦਾਂ ਸਹੀ ਹੋਣੀ ਚਾਹੀਦੀ ਸੀਗੀ। ਬਾਅਦ 'ਚ ਫਿਰ ਪਾਠੀ ਸਿੰਘਾਂ ਨੂੰ ਫਰੂਟ ਤੇ ਮਾਇਆ ਦੀ ਸੇਵਾ ਕੀਤੀ ਇਹਨਾਂ ਦੇ। ਬਾਬਿਆਂ ਨੇ ਬਹਿ ਕੇ 2-4 ਮਿੰਟ ਆਪਣੀਆਂ ਗੱਲਾਂ ਕੀਤੀਆਂ। ਉਸ ਤੋਂ ਬਾਅਦ ਸਿੰਘਾਂ ਨੇ ਬਹਿ ਕੇ ਆਪਣੀਆਂ ਗੱਲਾਂ ਬਾਤਾਂ ਕੀਤੀਆਂ, ਫਿਰ ਘਰ ਨੂੰ ਚਾਲੇ ਪਾ ਦਿੱਤੇ। ਸਾਨੂੰ ਤਾਂ ਆਪ ਭੁੱਖ ਬਹੁਤ ਲੱਗੀ ਸੀ। ਲਗਭਗ 10 ਦਾ ਟਾਈਮ ਹੋ ਗਿਆ ਸੀ। ਅਸੀਂ ਸਿੱਖਾਂ ਦੇ ਜਾਣ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਦਾ ਛਕਣ ਬਹਿ ਗਏ। ਸਿੱਖਾਂ ਨੇ ਘਰਾਂ ਨੂੰ ਚਾਲੇ ਪਾ ਦਿੱਤੇ ਸੀ, ਫਿਰ ਅਸੀਂ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਅਸੀਂ ਵੀ ਘਰ ਨੂੰ ਆ ਗਏ। ਦੱਸਿਓ ਜੀ ਮੇਰਾ ਬਲੌਗ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਇੱਕ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਾਂਹ ਤੋਂ ਹੋਰ ਵਧੀਆ ਬਲੌਗ ਲੈ ਕੇ ਤੁਹਾਡੇ ਨਾਲ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।